ਸੁਖਬੀਰ ਬਾਦਲ ਤੇ ਗਿਆਨੀ ਹਰਪ੍ਰੀਤ ਸਿੰਘ ਤੋਂ ਬਾਅਦ ਡੇਰਾ ਬਿਆਸ ਦੇ ਮੁਖੀ ਦੀ ਮੁਲਾਕਾਤ ਜਥੇਦਾਰ ਗਿਆਨੀ ਰਘਬੀਰ ਸਿੰਘ ਨਾਲ। ਇਹ ਮੁਲਾਕਾਤ ਅਹਿਮ ਹੋ ਸਕਦੀ ਹੈ। ਮੁਲਾਕਾਤ ਬਾਰੇ ਕੀ ਚਰਚਾਵਾਂ ਨੇ? ਆਖਰਕਾਰ ਹਰਪ੍ਰੀਤ ਸਿੰਘ ਨੂੰ, ਗਿਆਨੀ ਹਰਪ੍ਰੀਤ ਸਿੰਘ ਨੂੰ ਡੇਰਾ ਮੁਖੀ ਬਿਆਸ ਨੇ ਕਿਹੜੀ ਗੱਲ ਦੀ ਹਰੀ ਝੰਡੀ ਦੇ ਦਿੱਤੀ ਹੈ ਕਿ ਹੁਣ ਅਖਾੜਾ ਜਿਹੜਾ ਉਹ ਵੱਡਾ ਭਖਣ ਵਾਲਾ ਹੈ, ਨਵੀਆਂ ਜਿਹੜੀਆਂ ਰਵਾਇਤਾਂ ਨੇ ਉਹ ਕਾਇਮ ਹੋਣ ਵਾਲੀਆਂ ਨੇ। ਆਖਰਕਾਰ ਅੰਦਰ ਖਾਤੇ ਕਿਹੜੀਆਂ ਘੁੰਮਣ ਘੇਰੀਆਂ ਜਿਹੜੀਆਂ ਨੇ ਉਹ ਘੁੰਮ ਰਹੀਆਂ ਨੇ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਬੀਤੀ ਸ਼ਾਮ ਮੈਂ ਤੁਹਾਨੂੰ ਇੱਕ ਖਬਰ ਦਿੱਤੀ ਸੀ। ਖਬਰ ਅਸਲ 'ਚ ਉਹਦੀ ਡਿਵੈਲਪਮੈਂਟ ਸੀ। ਉਹ ਖਬਰ ਤੁਸੀਂ ਪਹਿਲਾਂ ਵੀ ਵੇਖ ਲਈ ਹੋਣੀ ਆ, ਵੱਖ-ਵੱਖ ਟੀਵੀ ਚੈਨਲਾਂ ਤੇ, ਨਿਊਜ਼ ਚੈਨਲਾਂ ਤੇ ਤੁਸੀਂ ਵੇਖੀ ਹੋਣੀ ਆ, ਅਖਬਾਰਾਂ 'ਚ ਪੜ੍ਹੀ ਵੀ ਹੋਣੀ ਆ। ਉਸ ਖਬਰ ਦੇ ਬਿਹਾਈਂਡ ਕੀ ਹੈ, ਪਰਦਿਆਂ ਦੇ ਪਿੱਛੇ ਕੀ ਹੈ, ਉਹ ਦੱਸਣ ਦੀ ਕੋਸ਼ਿਸ਼ ਕੀਤੀ ਸੀ। ਹੁਣ ਤਾਜ਼ਾ ਸੂਚਨਾ ਜੋ ਆ ਰਹੀ ਹੈ ਬੜੀ ਅਹਿਮ ਹੈ। ਮੀਡੀਆ ਰਿਪੋਰਟਾਂ ਦੇ ਮੁਤਾਬਕ, ਜੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਦੇ ਹਵਾਲੇ ਨਾਲ ਕਹਿ ਲਈਏ ਕਿ ਸੂਤਰਾਂ ਦੇ ਹਵਾਲੇ ਨਾਲ ਆ ਰਹੀਆਂ, ਉਹ ਬੜੀ ਅਹਿਮ ਹੈ। ਉਹ ਇਹ ਹੈ ਕਿ ਗਿਆਨੀ ਰਘਬੀਰ ਸਿੰਘ, ਜੋ ਕਿ ਜਥੇਦਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਉਹਨਾਂ ਦੇ ਨਾਲ ਡੇਰਾ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਦੀ ਮੁਲਾਕਾਤ ਤੈਅ ਪਾਈ ਗਈ ਹੈ। ਮੁਲਾਕਾਤ ਇੱਕ ਅੱਧੇ ਦਿਨ 'ਚ ਹੋਣ ਦੀ ਸੰਭਾਵਨਾ ਪ੍ਰਗਟਾਈ ਜਾ ਰਹੀ ਹੈ। ਇਸ ਮੁਲਾਕਾਤ ਨੂੰ ਲੈ ਕੇ ਕਈ ਚਰਚਾਵਾਂ ਦਾ ਬਾਜ਼ਾਰ ਗਰਮ ਹੈ। ਉਧਰ ਗਿਆਨੀ ਹਰਪ੍ਰੀਤ ਸਿੰਘ ਨਾਲ ਹੋਈ ਮੁਲਾਕਾਤ ਦੇ ਭੇਦ ਵੀ ਹੌਲੀ-ਹੌਲੀ ਬਾਹਰ ਆਉਣ ਲੱਗੇ ਨੇ। ਦੋ ਚੀਜ਼ਾਂ ਬੜੀਆਂ ਅਹਿਮ ਨੇ। ਪਹਿਲੀ ਇਹ ਕਿ ਗਿਆਨੀ ਰਘਬੀਰ ਸਿੰਘ ਨੂੰ ਆਖਰਕਾਰ ਬਾਬਾ ਗੁਰਿੰਦਰ ਸਿੰਘ ਢਿੱਲੋਂ, ਡੇਰਾ ਮੁਖੀ ਬਿਆਸ, ਕੀ ਕਹਿਣਾ ਚਾਹੁੰਦੇ ਆ, ਕਿਹਦਾ ਸੁਨੇਹਾ ਲਾਉਣਾ ਚਾਹੁੰਦੇ ਆ ਜਾਂ ਕੋਈ ਆਪਣੀ ਇੱਛਾ ਪ੍ਰਗਟਾਉਣਾ ਚਾਹੁੰਦੇ ਆ। ਦੇਖੋ, ਮੁਲਾਕਾਤਾਂ ਹੋਣੀਆਂ ਕੋਈ ਨਵੀਂ ਗੱਲ ਨਹੀਂ ਤੇ ਕੋਈ ਮਾੜੀ ਗੱਲ ਵੀ ਨਹੀਂ। ਮੁਲਾਕਾਤਾਂ ਹੁੰਦੀਆਂ ਵੀ ਰਹੀਆਂ ਨੇ, ਹੋਣਗੀਆਂ ਵੀ ਤੇ ਹੁੰਦੀਆਂ ਰਹਿਣੀਆਂ ਵੀ ਚਾਹੀਦੀਆਂ ਨੇ। ਜੇਕਰ ਤੁਸੀਂ ਮਾਹੌਲ ਨੂੰ ਠੀਕ ਠਾਕ ਰੱਖਣਾ ਹੈ, ਚੀਜ਼ਾਂ ਨੂੰ ਕੁੜੱਤਣ 'ਚ ਜਾਣ ਤੋਂ ਰੋਕਣਾ ਹੈ, ਹੋਰ ਚੀਜ਼ਾਂ ਦੇ ਲਈ ਅੱਗੇ ਵਧਣਾ ਹੈ, ਤਾਂ ਉਹਦੇ ਲਈ ਅਜਿਹੀਆਂ ਮੁਲਾਕਾਤਾਂ ਹੁੰਦੀਆਂ ਰਹਿਣੀਆਂ ਚਾਹੀਦੀਆਂ ਨੇ। ਇਹਦੇ 'ਚ ਤੁਹਾਨੂੰ ਕੋਈ ਸੱਜਾ ਖੱਬਾ ਕਰਨ ਦੀ ਕੋਈ ਮਸਲਾ ਨਹੀਂ। ਕੱਲ੍ਹ ਇੱਕ ਸੱਜਣ ਕਮੈਂਟ ਕਰਕੇ ਕਹਿੰਦੇ ਸੀ ਕਿ ਇਹ ਕੋਈ ਹਰ ਚੀਜ਼ ਨੂੰ ਰਾਜਨੀਤੀ ਨਾਲ ਜੋੜਨਾ ਸਹੀ ਨਹੀਂ, ਪਰ ਜੋ ਸੂਚਨਾਵਾਂ ਨੇ, ਤੁਸੀਂ ਸ਼ਾਇਦ ਖਬਰ ਸਾਰੀ ਨਾ ਸੁਣੀ ਹੋਵੇ, ਜੋ ਸੂਚਨਾਵਾਂ ਨੇ ਉੱਤੇ ਤਾਂ ਗੱਲ ਹੀ ਸਾਰੀ ਰਾਜਨੀਤੀ ਤੇ ਹੋਈ ਹੈ ਨਾ। ਜੋ ਸੂਤਰਾਂ ਦੇ ਹਵਾਲੇ ਨਾਲ ਆ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਨਾਲ ਮੀਟਿੰਗ ਹੋਈ, ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਨਾਲ, ਹੁਣ ਗਿਆਨੀ ਰਘਬੀਰ ਸਿੰਘ ਨਾਲ ਮੀਟਿੰਗ ਦੀਆਂ ਤਿਆਰੀਆਂ ਨੇ, ਤਾਂ ਇਹ ਇੱਕ ਚੇਨ ਹੈ, ਇਹਨੂੰ ਸਿਆਸੀ ਐਨਕ ਦੇ ਨਾਲ ਹੀ ਦੇਖਿਆ ਜਾ ਸਕਦਾ। ਉਸ ਸਮੇਂ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਤੋਂ ਅਕਾਲੀ ਦਲ ਦੀ ਲੀਡਰਸ਼ਿਪ ਭਗੌੜੀ ਹੋ ਚੁੱਕੀ ਹੋਵੇ, ਉਸ ਸਮੇਂ ਇਹ ਚੀਜ਼ਾਂ ਨੂੰ ਐਵੇਂ ਹੀ ਸੁੱਟ ਦੇਣਾ ਪਰਾਂ ਕਿ ਮੁਲਾਕਾਤਾਂ ਤਾਂ ਹੁੰਦੀਆਂ ਰਹਿੰਦੀਆਂ ਨੇ, ਮੁਲਾਕਾਤਾਂ ਤਾਂ ਇਸ ਪਰਸਪੈਕਟ 'ਚ ਇਹਨੂੰ ਲੈ ਕੇ ਨਹੀਂ ਜਾਇਆ ਜਾ ਸਕਦਾ। ਗਿਆਨੀ ਹਰਪ੍ਰੀਤ ਸਿੰਘ ਨੂੰ ਡੇਰਾ ਮੁਖੀ ਨੇ ਕੀ ਕਿਹਾ? ਇੱਕ ਕੱਲ੍ਹ ਖਬਰ ਆਈ ਸੀ ਕਿ ਵੀ ਤੁਸੀਂ ਥੋੜ੍ਹਾ ਜਿਹਾ ਬ੍ਰੇਕਾਂ ਤੇ ਪੈਰ ਰੱਖੋ, ਠੰਡੇ ਚੱਲੋ। ਹੁਣ ਉਸੇ ਡਿਵੈਲਪਮੈਂਟ ਦੇ ਅੰਦਰ, ਉਸ ਦੀ ਐਡਵਾਂਸਮੈਂਟ ਦੇ ਅੰਦਰ ਇਹ ਗੱਲ ਵੀ ਆਈ ਹੈ ਕਿ ਹਰੀ ਝੰਡੀ ਦਿੱਤੀ ਗਈ ਹੈ। ਗਿਆਨੀ ਹਰਪ੍ਰੀਤ ਸਿੰਘ ਨੂੰ ਡੇਰਾ ਮੁਖੀ ਬਿਆਸ ਨੇ ਹਰੀ ਝੰਡੀ ਦਿਖਾਈ ਹੈ ਕਿ ਤੁਸੀਂ ਅੱਗੇ ਵਧੋ, ਅਸੀਂ ਤੁਹਾਡੇ ਨਾਲ ਆ। ਗਿਆਨੀ ਹਰਪ੍ਰੀਤ ਸਿੰਘ, ਤੁਸੀਂ ਸੰਘਰਸ਼ ਕਰੋ, ਅਸੀਂ ਤੁਹਾਡੇ ਨਾਲ ਵਾਲੀ ਸਥਿਤੀ 'ਚ ਵੀ ਗੱਲ ਗਈ ਹੈ।
ਇਹ ਕਿਉਂ ਗਈ ਹੈ? ਹੁਣ ਇਹਦੇ ਮਾਇਨੇ ਜਿਹੜੇ ਨੇ, ਜੇ ਇਹਨੂੰ ਪੋਲੀਟੀਕਲੀ ਹਾਰਡਕੋਰ ਤਰੀਕੇ ਨਾਲ ਟਰਾਂਸਲੇਟ ਕਰਕੇ ਦੇਖਿਆ ਜਾਵੇ, ਇਹਦਾ ਸਿਆਸੀ ਅਨੁਵਾਦ ਕੀਤਾ ਜਾਵੇ, ਤਾਂ ਉਹ ਬੜਾ ਅਹਿਮ ਹੋ ਸਕਦਾ। ਦੇਖੋ, ਇੱਕ ਤਾਂ ਇਹ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਜੋ ਹੋਇਆ, ਜੋ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ ਜਾਂ ਕਰਨ ਦੀ ਕੋਸ਼ਿਸ਼ ਕੀਤੀ ਗਈ, ਦੇਖੋ ਇਸ ਤੋਂ ਵੱਡਾ ਇਲਜ਼ਾਮ ਕੀ ਹੋ ਜਾਣਾ ਕਿ ਕਿਸੇ ਪਰ ਇਸਤਰੀ ਨਾਲ ਸੰਬੰਧਾਂ ਦੇ ਇਲਜ਼ਾਮ ਲੱਗ ਜਾਣ ਏਡੀ ਵੱਡੀ ਪਦਵੀ ਤੇ ਬੈਠੇ ਹੋਏ ਵਿਅਕਤੀ ਦੇ ਉੱਤੇ, ਤੇ ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਦਾ ਅੱਗੇ ਆਉਣਾ ਤੇ ਡਟ ਕੇ ਖੜੇ ਹੋ ਜਾਣਾ, ਇਹ ਸਾਰੀਆਂ ਚੀਜ਼ਾਂ ਨੇ। ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਪ੍ਰੈਸ ਕਾਨਫਰੰਸ ਖੜਕਾਈ ਸੀ ਉਸ ਸਾਰੇ ਘਟਨਾਕ੍ਰਮ ਦੇ ਦਰਮਿਆਨ, ਜਦੋਂ ਉਹਨਾਂ ਨੂੰ ਫਾਰਗ ਕੀਤਾ ਗਿਆ, ਸੇਵਾਵਾਂ ਤੋਂ ਪਰਾਂ ਕੀਤਾ ਗਿਆ, ਲਾਂਭੇ ਕੀਤਾ ਗਿਆ, ਉਸ ਸਮੇਂ ਕਿ ਮੇਰਾ ਅਸਤੀਫਾ ਪ੍ਰਵਾਨ ਕਰਨਾ ਕਰ ਲਓ, ਮੈਨੂੰ ਕੱਢਣਾ ਕੱਢ ਦਿਓ, ਮੈਂ ਅਸਤੀਫਾ ਨਹੀਂ ਦੇਵਾਂਗਾ। ਤੇ ਮੈਂ ਹੁਣ ਉਹਨਾਂ ਦਾ ਕਹਿਣ ਦਾ ਮਤਲਬ ਇਸ ਵੀ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ, ਯਾਨੀ ਕਿ ਉਹ ਕੁਝ ਕਰਨਗੇ ਜੇਕਰ ਇਹ ਹੱਥ ਤੇ ਹੱਥ ਧਰ ਕੇ ਬੈਠਣ ਵਾਲੇ ਨਹੀਂ ਹੋਏ ਹੈਗੇ। ਉਸ ਤੋਂ ਇਲਾਵਾ ਇੱਕ ਆਪੋ ਆਪ 'ਚ ਹੋ ਗਿਆ ਜਾਂ ਕਿਵੇਂ ਹੋ ਗਿਆ, ਜਿਹੜਾ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ 'ਚ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਇੱਕ ਇਕੱਠ ਵੀ ਹੋਇਆ, ਉਹ ਸਭ ਕਾਸੇ ਦੀ ਇੱਕ ਪਿੱਠ ਭੂਮੀ ਹੈ, ਉਹ ਸਾਰਾ ਇੱਕ ਸੰਦਰਭ ਦੇ ਵਿੱਚ ਅੱਗੇ ਵਧ ਰਿਹਾ ਹੈ। ਉਸ ਦਰਮਿਆਨ ਇਹ ਕਹਿਣਾ ਕਿ ਤੁਸੀਂ ਸੰਘਰਸ਼ ਕਰੋ, ਯਾਨੀ ਕਿ ਤੁਸੀਂ ਅੱਗੇ ਚੱਲੋ, ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੇ ਹਰ ਮਦਦ ਕਰਾਂਗੇ, ਇਹ ਗੱਲ ਡੇਰਾ ਬਿਆਸ ਮੁਖੀ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਕਹੀ ਆ, ਇਹ ਜਾਣਕਾਰ ਹਲਕੇ ਦੱਸ ਰਹੇ ਆ। ਤਾਂ ਉਹ ਇਹ ਹੈ ਕਿ ਜੇਕਰ ਅਕਾਲੀ ਦਲ ਦੀ ਲੀਡਰਸ਼ਿਪ, ਸ਼੍ਰੋਮਣੀ ਕਮੇਟੀ ਆਪਣੀ ਜਿਹੜੀ ਹੈ ਜਿੱਦ ਨਹੀਂ ਛੱਡਦੀ, ਹਠਧਰਮੀ ਨਹੀਂ ਛੱਡਦੀ, ਤਾਂ ਫਿਰ ਆਪਾਂ ਦੇਖਾਂਗੇ, ਫਿਰ ਆਪਾਂ ਇੱਥੇ ਨਹੀਂ ਖੜਾਂਗੇ। ਉਸ ਸਥਿਤੀ ਵੱਲ ਵੀ ਅੱਗੇ ਵਧਿਆ ਜਾ ਰਿਹਾ ਹੈ। ਯਾਨੀ ਕਿ ਦੋਨੇ ਚੀਜ਼ਾਂ, ਜੇਕਰ ਆਹ ਹੋ ਜਾਂਦਾ ਤਾਂ ਠੀਕ ਹੈ, ਉਹਨਾਂ ਟਾਈਮ ਤੁਸੀਂ ਠੰਡੇ ਰਹੋ, ਜੇਕਰ ਨਹੀਂ ਹੁੰਦਾ ਤਾਂ ਫਿਰ ਆਪਾਂ ਚੱਕ ਦਿਆਂਗੇ ਘੜੇ ਤੋਂ ਤੋਲਾ। ਉਹ ਸਥਿਤੀ ਵੱਲ ਵੀ ਅੱਗੇ ਵਧਣ ਦੀ ਕੋਸ਼ਿਸ਼ ਜਿਹੜੀ ਹੈ ਇਹ ਆਈ ਹੈ, ਹੋ ਰਹੀ ਹੈ, ਇਹਦੀਆਂ ਖਬਰਾਂ ਜਿਹੜੀਆਂ ਨੇ ਉਹ ਸਾਹਮਣੇ ਨਿਕਲ ਕੇ ਆ ਰਹੀਆਂ ਨੇ। ਦੂਜੀ ਗੱਲ, ਗਿਆਨੀ ਰਘਬੀਰ ਸਿੰਘ ਨਾਲ ਮੁਲਾਕਾਤ ਕਿਉਂ ਹੋ ਰਹੀ ਹੈ? ਗਿਆਨੀ ਰਘਬੀਰ ਸਿੰਘ ਦੇ ਨਾਲ ਮੁਲਾਕਾਤ ਦੇ ਕਈ ਪਹਿਲੂ ਜਿਹੜੇ ਆ ਉਹ ਤਰਾਸ਼ੇ ਜਾ ਰਹੇ ਆ, ਉਹਨੂੰ ਪੋਲੀਟੀਕਲੀ ਟਰਾਂਸਲੇਟ ਕਰਨ ਦੀ, ਸਿਆਸੀ ਅਨੁਵਾਦ ਦੇਣ ਦੀ ਕੋਸ਼ਿਸ਼ ਹਰ ਕੋਈ ਕਰ ਰਿਹਾ ਹੈ। ਜੋ ਖਬਰ ਨਿਕਲ ਕੇ ਆਈ ਉਹਦੇ ਮੁਤਾਬਕ ਗਿਆਨੀ ਰਘਬੀਰ ਸਿੰਘ ਨੂੰ ਡੇਰਾ ਬਿਆਸ ਮੁਖੀ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਆ ਉਹ ਇਸੇ ਪਿੱਠ ਭੂਮੀ ਜਾਂ ਇਸੇ ਸਰੋਕਾਰਾਂ ਦੇ ਤਹਿਤ ਹੀ ਮਿਲਣ ਜਾ ਰਹੇ ਆ। ਤੇ ਇਹ ਹੋ ਸਕਦਾ ਹੈ ਕਿ ਜਦੋਂ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਗੱਲ ਡੇਰਾ ਮੁਖੀ ਬਿਆਸ ਦੇ ਨਾਲ ਹੋਈ ਸੀ, ਉਹ 'ਚ ਉਹਨਾਂ ਨੇ ਜਿਹੜੀਆਂ ਗੱਲਾਂ ਡੇਰਾ ਬਿਆਸ ਮੁਖੀ ਨੇ ਕਹੀਆਂ ਸੀ ਉਹਨਾਂ ਨੂੰ ਸੋਚਣ ਲਈ। ਹੁਣ ਡੇਰਾ ਬਿਆਸ ਮੁਖੀ ਜਾਂ ਤਾਂ ਖੁਦ ਜਾ ਰਹੇ ਨੇ, ਜਾਂ ਉਹਨਾਂ ਨੂੰ ਕੋਈ ਬੁਲਾ ਰਿਹਾ, ਜਾਂ ਉਹਨਾਂ ਨੂੰ ਭੇਜ ਰਿਹਾ। ਬਹੁਤੀ ਸ਼ੰਕਾ ਇਹ ਹੈ ਕਿ ਉਹਨਾਂ ਨੂੰ ਭੇਜਿਆ ਜਾ ਰਿਹਾ ਹੈ, ਉਹ ਜਾ ਨਹੀਂ ਰਹੇ, ਨਾ ਹੀ ਉਹਨਾਂ ਨੂੰ ਸੱਦਿਆ ਗਿਆ, ਉਹਨਾਂ ਨੂੰ ਭੇਜਿਆ ਜਾ ਰਿਹਾ। ਹੁਣ ਕਿਹੜੀ ਐਸੀ ਤਾਕਤ ਹੈ ਜਿਹੜੀ ਭੇਜ ਰਹੀ ਹੈ? ਡੇਰਾ ਬਿਆਸ ਮੁਖੀ ਸੁਲ੍ਹਾ ਸਫਾਈ ਕਰਾਉਣ ਦੀ ਹੱਦ ਤੱਕ ਤਾਂ ਠੀਕ ਨੇ, ਪਰ ਉਹ ਪੰਥਕ ਸਿਆਸਤ ਦੇ ਵਿੱਚ ਕੋਈ ਵੱਡਾ ਦਖਲ ਦੇ ਦੇਣਗੇ, ਉਹਨੂੰ ਕੋਈ ਵੱਡਾ ਮੋੜਾ ਦੇ ਦੇਣਗੇ, ਇਹ ਗੱਲ ਜਿਹੜੀ ਆ ਉਹ ਉਸ ਪਾਸੇ ਨਹੀਂ ਜਾਂਦੀ, ਨਾ ਹੀ ਇਹ ਹਜ਼ਮ ਹੁੰਦੀ ਹੈ।
ਗਿਆਨੀ ਰਘਬੀਰ ਸਿੰਘ ਦੇ ਨਾਲ ਮੁਲਾਕਾਤ ਦੇ ਵਿੱਚ ਜੋ ਚਰਚਾਵਾਂ ਹੋਣ ਦੀ ਉਮੀਦ ਹੈ ਕਿ ਪਹਿਲੀ ਤਾਂ ਇਹ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਜੋ ਹੁਕਮਨਾਮਾ ਹੈ ਉਹ ਮੈਂ ਕੋਸ਼ਿਸ਼ ਕੀਤੀ, ਸੁਖਬੀਰ ਸਿੰਘ ਬਾਦਲ ਨੇ ਇਹ ਕਿਹਾ, ਇੱਕ ਇਹ ਸੁਨੇਹਾ ਹੋ ਸਕਦਾ ਕਿ ਜੋ ਮੈਸੇਂਜਰ ਦੇ ਤੌਰ ਤੇ, ਸੁਨੇਹਾਕਾਰ ਦੇ ਤੌਰ ਦੇ ਉੱਤੇ ਜਿਹੜਾ ਉਹ ਲੈ ਕੇ ਜਾਣ ਤੇ ਉਹ ਦੱਸਣ ਕਿ ਭਾਈ ਮੈਂ ਕਿਹਾ ਸੀ, ਉਹਨਾਂ ਨੇ ਇਹ ਗੱਲ ਨਹੀਂ ਮੰਨੀ ਜਾਂ ਹਜੇ ਤੱਕ ਉਹਨਾਂ ਨੇ ਮੈਨੂੰ ਕੋਈ ਜਵਾਬ ਨਹੀਂ ਦਿੱਤਾ ਜਾਂ ਜਵਾਬ ਦੇਤਾ, ਇਹ ਚੀਜ਼ ਹੋ ਸਕਦੀ ਹੈ। ਦੂਜੀ ਗੱਲ ਇਹ ਹੈ ਕਿ ਉਹ ਵੀ ਕਹਿਣ ਕਿ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਕਿ ਤੁਸੀਂ ਵੀ ਥੋੜ੍ਹਾ ਜਿਹਾ ਸਮਾਂ ਹੋਰ ਦੇ ਦਿਓ, ਸਮੇਂ ਦੀ ਨਜ਼ਾਕਤ ਸਮਝੋ, ਚੀਜ਼ਾਂ ਉਲਟ ਫੁਲਟ ਹੋ ਸਕਦੀਆਂ ਨੇ, ਆਪਾਂ ਨੂੰ ਥੋੜ੍ਹਾ ਹੋਰ ਰਿਲੈਕਸੇਸ਼ਨ ਦੇ ਦੇਣੀ ਚਾਹੀਦੀ ਹੈ ਅਕਾਲੀ ਲੀਡਰਸ਼ਿਪ ਨੂੰ, ਇਸ ਤਰ੍ਹਾਂ ਦੀਆਂ ਗੱਲਾਂ ਵੀ ਹੋ ਸਕਦੀਆਂ ਨੇ। ਪਰ ਇਹ ਗੱਲ ਕਿਸੇ ਤੋਂ ਲੁਕੀ ਛਿਪੀ ਨਹੀਂ ਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਅਕਾਲੀ ਲੀਡਰਸ਼ਿਪ ਦੇ ਇਸ ਵਰਤਾਰੇ ਤੋਂ ਬਹੁਤ ਬਹੁਤ ਦੁਖੀ ਤੇ ਨਿਰਾਸ਼ ਨੇ, ਉਹ ਖੁਸ਼ ਨਹੀਂ। ਉਹਨਾਂ ਦਾ ਇਸ ਤਰ੍ਹਾਂ ਨਾਲ ਜਿਹੜਾ ਲਗਾਤਾਰ ਇਹ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਨਾਲ ਵੀ ਉਹ ਲਗਾਤਾਰ ਸੰਪਰਕ 'ਚ ਨੇ। ਤਾਂ ਆਉਂਦੇ ਦਿਨਾਂ ਦੇ ਵਿੱਚ ਕਾਫੀ ਚੀਜ਼ਾਂ ਸਪਸ਼ਟ ਹੋਣਗੀਆਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਜਿਹੜੀ ਕਿ 30 ਦਸੰਬਰ ਨੂੰ, ਜਾਣੀ ਕਿ ਅੱਜ ਤੋਂ ਠੀਕ ਇੱਕ ਦਿਨ ਬਾਅਦ ਹੋਣੀ ਹੈ, ਉਹਦੇ ਵਿੱਚ ਵੀ ਬਹੁਤ ਅਹਿਮ ਫੈਸਲੇ ਹੋ ਸਕਦੇ ਆ। ਚਰਚਾਵਾਂ ਇਹ ਵੀ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਵਾਲੇ ਮਾਮਲੇ ਨੂੰ ਸਟ੍ਰਾਈਕ ਡਾਊਨ ਕਰ ਦਿੱਤਾ ਜਾਵੇ, ਯਾਨੀ ਕਿ ਨਾ ਤਾਂ ਉਹਨੂੰ ਅੱਗੇ ਵਧਾਇਆ ਜਾਵੇ ਤੇ ਨਾ ਹੀ ਉਹ ਤੋਂ ਪਿੱਛੇ ਹਟਿਆ ਜਾਵੇ, ਉਹਨੂੰ ਬਸ ਐਂ ਹੀ ਭੰਬਲ ਭੂਸੇ ਜਿਹੇ 'ਚ ਪਾ ਕੇ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਨਿਬੇੜ ਲਿਆ ਜਾਵੇ। ਤੇ ਗਿਆਨੀ ਹਰਪ੍ਰੀਤ ਸਿੰਘ 15 ਦਿਨਾਂ ਵਾਸਤੇ ਬਾਹਰ ਸੀ, ਹੁਣ ਉਹ 15 ਦਿਨਾਂ ਵਾਸਤੇ ਦੁਬਾਰਾ ਫਿਰ ਸ਼੍ਰੀ ਦਮਦਮਾ ਸਾਹਿਬ ਦੀ ਜਥੇਦਾਰੀ ਨੂੰ ਜਿਹੜੀ ਹੈ ਉਹ ਸੰਭਾਲ ਲੈਣਗੇ। ਇੱਕ ਸਥਿਤੀ ਇਹ ਵੀ ਉਤਪੰਨ ਹੋ ਸਕਦੀ ਹੈ। ਦੂਜੀ ਸਥਿਤੀ ਇਹ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਹਾਰਡ ਸਖਤ ਫੈਸਲਾ ਜਿਹੜਾ ਉਹ ਆ ਸਕਦਾ ਤੇ ਉਹਨਾਂ ਨੂੰ ਜਥੇਦਾਰੀ ਤੋਂ ਫਾਰਗ ਕੀਤਾ ਜਾ ਸਕਦਾ। ਫਿਰ ਇਹ ਵੀ ਹੈ ਕਿ ਗਿਆਨੀ ਰਘਬੀਰ ਸਿੰਘ ਬਾਰੇ ਵੀ ਕਈ ਅਹਿਮ ਫੈਸਲੇ ਨੇ ਹੋਣ ਦੀ ਉਮੀਦ ਹੈ। ਚਰਚਾਵਾਂ ਇਹ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਜਾਂ ਬਾਕੀ ਮਾਮਲਿਆਂ ਨੂੰ ਲੈ ਕੇ ਜਥੇਦਾਰ ਕਹਿ ਲਈਏ ਐਡਵੋਕੇਟ ਧਾਮੀ ਹੋਰੀ ਜਿਹੜੇ ਆ, ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਕਾਫੀ ਦੁਚਿੱਤੀ ਦਾ ਸ਼ਿਕਾਰ ਨੇ ਤੇ ਪਰੇਸ਼ਾਨੀ ਦਾ ਸ਼ਿਕਾਰ ਵੀ ਨੇ। ਹੁਣ ਉਹ ਬੜੇ ਕਰੂਸ਼ੀਅਲ ਦੌਰ ਦੇ ਅੰਦਰ ਦਾਖਲ ਹੋ ਚੁੱਕੇ ਨੇ। ਉਹਨਾਂ ਦੀ ਸਥਿਤੀ ਜਿਹੜੀ ਹੈ ਕਾਫੀ ਗੰਭੀਰ ਜਿਹੜੀ ਅਵਸਥਾ ਮਾਨਸਿਕ ਤੌਰ ਤੇ ਬਣ ਚੁੱਕੀ ਹੈ ਕਿ ਆਖਰ ਜਾਣਾ ਕਿੱਧਰ ਹੈ। ਧਾਮੀ ਹੁਣਾਂ ਦੀ ਇਹ ਹਾਲਤ ਹੈ ਕਿ ਮੈਂ ਇੱਧਰ ਜਾਵਾਂ ਉੱਧਰ ਜਾਵਾਂ, ਆਖਿਰਕਾਰ ਮੈਂ ਮੰਜੀ ਕਿੱਥੇ ਡਾਹਵਾਂ ਵਾਲੀ ਸਥਿਤੀ ਜਿਹੜੀ ਹੈ ਉਹ ਉਹਨਾਂ ਦੀ ਬਣ ਚੁੱਕੀ ਹੈ ਕਿ ਉਹਨਾਂ ਨੂੰ ਥਾਂ ਹੀ ਨਹੀਂ ਲੱਭ ਰਹੀ ਮੰਜੀ ਡਾਹੁਣ ਵਾਲੀ ਕਿ ਉਹ ਕਿੱਥੇ ਆਪਣੀ ਮੰਜੀ ਡਾਹੁਣ। ਇਹ ਇੱਕ ਕਾਫੀ ਗੰਭੀਰ ਜਿਹੜੀ ਹਾਲਤ ਹੈ ਉਹ ਉਹਨਾਂ ਦੇ ਲਈ ਬਣੀ ਹੋਈ ਹੈ। ਜਾਂ ਉਹ ਅਕਾਲੀ ਦਲ ਦੀ ਲੀਡਰਸ਼ਿਪ ਜਾਂ ਉਹ ਲੁਕਵੀਂ ਸ਼ਕਤੀ ਦੇ ਹੁਕਮ ਮੰਨਣ ਜਿਹੜੀ ਕਹਿੰਦੀ ਹੈ ਕਿ ਸਾਰਾ ਕੁਝ ਮੈਂ ਹੀ ਆ ਤੇ ਮੇਰੇ ਤੋਂ ਬਿਨਾਂ ਅਕਾਲੀ ਦਲ ਸ਼੍ਰੋਮਣੀ ਕਮੇਟੀ ਸੋਚ ਵੀ ਨਹੀਂ ਸਕਦੀ ਕੁਝ ਕਰਨ ਦੇ ਬਾਰੇ, ਉਹਦੀ ਜਿਹੜੀ ਮਾਨਸਿਕ ਇੱਛਾ ਆ ਉਹਨੂੰ ਪੂਰੀਆਂ ਕਰਨ, ਜਾਂ ਜਿਹੜੀ ਸੁਖਬੀਰ ਬਾਦਲ ਦੇ ਆਲੇ ਦੁਆਲੇ ਦੀ ਜੁੰਡਲੀ ਆ ਉਹਦੀਆਂ ਮਾਨਸਿਕ ਇੱਛਾਵਾਂ ਪੂਰੀਆਂ ਕਰਨ, ਜਾਂ ਫਿਰ ਉਹ ਇੱਕ ਸਟੈਂਡ ਲੈ ਲੈਣ ਜਿਹੜਾ ਪੰਥ ਦੀ ਚੜ੍ਹਦੀ ਕਲਾ ਦੇ ਲਈ ਜਿਹੜਾ ਕਹਿ ਲਈਏ ਕਿ ਕਾਰਗਰ ਹੋਵੇ ਉਹ ਸਟੈਂਡ। ਹੁਣ ਦੇਖਦੇ ਹਾਂ ਕਿ ਹਰਜਿੰਦਰ ਸਿੰਘ ਧਾਮੀ ਦੀ ਰੀੜ੍ਹ ਦੀ ਹੱਡੀ ਇੰਨਾ ਭਾਰ ਝੱਲਦੀ ਹੈ ਕਿ ਉਹ ਅਜਿਹਾ ਸਟੈਂਡ ਲੈ ਸਕਦੇ ਆ ਕਿ ਨਹੀਂ। ਕੁੱਲ ਮਿਲਾ ਕੇ ਅਕਾਲੀ ਸਿਆਸਤ ਇਸ ਸਮੇਂ ਕਾਫੀ ਉਲਝਣ ਦਾ ਸ਼ਿਕਾਰ ਹੈ ਤੇ ਇਸ ਉਲਝਣ ਚੋਂ ਨਿਕਲਿਆ ਤਾਂ ਹੀ ਜਾ ਸਕਦਾ ਹੈ ਜੇਕਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਨੂੰ ਔਰ ਆਦੇਸ਼ਾਂ ਨੂੰ ਇਨ ਬਿਨ ਲਾਗੂ ਕਰ ਲਿਆ ਜਾਵੇ। ਘੱਟੋ ਘੱਟ ਪਾਣੀ ਜਿਹੜਾ ਗੰਧਲਾ ਹੋਇਆ ਥੋੜ੍ਹਾ ਨਿੱਤਰ ਸਕਦਾ। ਹਾਲਾਂਕਿ ਮੈਂ ਕੱਲ੍ਹ ਪਰਮਜੀਤ ਸਿੰਘ ਗਾਜੀ ਹੋਰਾਂ ਨਾਲ ਸ਼੍ਰੀ ਫਤਿਹਗੜ੍ਹ ਸਾਹਿਬ ਜਦੋਂ ਮੈਂ ਦਰਸ਼ਨਾਂ ਲਈ ਗਿਆ, ਉੱਥੇ ਮਿਲੇ ਤਾਂ ਉਹਨਾਂ ਨਾਲ ਗੱਲਬਾਤ ਕੀਤੀ, ਤੁਸੀਂ ਦੇਖੀ ਵੀ ਹੋਣੀ ਹੈ। ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਹਦੇ ਵਿੱਚ ਕਾਫੀ ਚੀਜ਼ਾਂ ਜਿਹੜੀਆਂ ਨੇ ਪ੍ਰਸੰਗਿਕ ਨਹੀਂ ਤੇ ਇਹਨਾਂ ਦੇ ਲਈ ਪੜਚੋਲ ਦੀ ਹੋਰ ਲੋੜ ਸੀ। ਸਿੱਖ ਸੰਸਥਾਵਾਂ, ਸਿੱਖ ਸਭਾ ਸੁਸਾਇਟੀਆਂ, ਸਿੱਖ ਵਿਦਵਾਨਾਂ ਦਾ ਸਿਰ ਜੋੜ ਕੇ ਬੈਠਣ ਦੀ ਲੋੜ ਸੀ, ਸਮਾਂ ਹੋਰ ਦਰਕਾਰ ਸੀਗਾ, ਪਰ ਇਹ ਨਹੀਂ ਹੋਇਆ। ਚਲੋ ਉਹਨਾਂ ਦਾ ਮਤ ਆਪਣੀ ਥਾਂ ਤੇ ਕਾਫੀ ਵੈਲਿਡ ਜਿਹੜਾ ਪੁਆਇੰਟ ਆ ਉਹ ਉਹਨਾਂ ਦਾ ਹੈਗਾ ਆ। ਉਸ ਤੋਂ ਬਾਅਦ ਵੀ ਜੇਕਰ ਸਥਿਤੀਆਂ ਐਵੇਂ ਨਹੀਂ ਵੱਧਦੀਆਂ ਤਾਂ ਇਹ ਜਿਹੜਾ ਉਹ ਘਚੋਲਾ ਪਿਆ ਹੈ ਇਹ ਹੋਰ ਉਲਝੂਗਾ, ਇਸ ਦੀ ਤਾਣੀ ਨੂੰ ਸੁਲਝਾਉਣਾ ਫਿਰ ਕਾਫੀ ਅੱਗੇ ਜਾ ਕੇ ਔਖਾ ਹੋ ਜਾਣਾ ਅਕਾਲੀ ਲੀਡਰਸ਼ਿਪ ਦੇ ਲਈ ਵੀ ਤੇ ਆਮ ਲੋਕਾਂ ਦੇ ਲਈ ਵੀ।